ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ 24x7 Punjab. ਪੱਟੀ ਦੀ ਗਰੀਬ ਔਰਤ ਨੇ ਆਪਣੀ ਧੀ ਦੇ ਵਿਆਹ ਲਈ ਮਦਦ ਦੀ ਗੁਹਾਰ ਲਗਾਈ ਹੈ। ਮੀਡੀਆ ਦੇ ਸਾਹਮਣੇ ਬੋਲਦੀ ਹੋਈ ਗਰੀਬ ਵਿਧਵਾ ਔਰਤ ਸੁਖਵਿੰਦਰ ਕੌਰ ਨੇ ਭਰੇ ਹੋਏ ਮਨ ਨਾਲ ਦੱਸਿਆ ਹੈ ਕਿ ਮੇਰੇ ਪਤੀ ਅਤੇ ਮੇਰੇ ਪੁੱਤਰ ਦੀ ਕੁਝ ਸਮਾਂ ਪਹਿਲਾਂ ਹੀ ਮੌਤ ਹੋ ਚੁੱਕੀ ਹੈ। ਮੈਂ ਲੋਕਾਂ ਦੇ ਘਰ ਵਿੱਚ ਕੰਮ ਕਰਕੇ ਬੜੀ ਮੁਸ਼ਕਲ ਨਾਲ ਘਰ ਦਾ ਗੁਜ਼ਾਰਾ ਕਰਦੀ ਹਾਂ। ਵਿਧਵਾ ਔਰਤ ਨੇ ਕਿਹਾ ਹੈ ਕਿ ਮੈਂ ਘਰ ਵਿੱਚ ਆਪਣੀ ਧੀ ਦਾ ਕੁਝ ਦਿਨਾਂ ਤੱਕ ਵਿਆਹ ਰੱਖਿਆ ਹੈ, ਪਰ ਮੇਰੇ ਘਰ ਵਿੱਚ ਕੋਈ ਵੀ ਰਾਸ਼ਨ ਪਾਣੀ ਨਹੀਂ ਹੈ। ਵਿਧਵਾ ਔਰਤ ਨੇ ਸਮਾਜ ਸੇਵੀ ਅਤੇ NR ਵੀਰਾਂ ਨੂੰ ਹੱਥ ਜੋੜ ਕੇ ਬੇਨਤੀ ਕੀਤੀ ਹੈ ਕਿ ਮੇਰਾ ਸਹਾਰਾ ਬਣ ਕੇ ਮੇਰੀ ਧੀ ਦਾ ਘਰ ਵਿੱਚੋਂ ਡੋਲੀ ਉਠਾ ਕੇ ਮਦਦ ਕੀਤੀ ਜਾਵੇ। ਅਸੀਂ ਵੀ ਆਪਣੇ ਚੈਨਲ ਰਾਹੀਂ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕੀਤਾ ਜਾਵੇ ਤਾਂ ਕਿ ਗਰੀਬ ਔਰਤ ਦੀ ਮਦਦ ਹੋ ਸਕੇ।
ਮੈਂ ਤੁਹਾਨੂੰ ਬੇਨਤੀ ਕਰਦੀ ਹਾਂ, ਮੇਰੀਆਂ ਚੂੜੀਆਂ ਵਾਲੀ ਰਸਮ ਹੋ ਚੁੱਕੀ ਹੈ ਤਾਂ ਵਿਆਹ 'ਚ ਮੇਰੇ ਥੋੜ੍ਹੇ ਦਿਨ ਰਹਿ ਗਏ ਆ ਤੇ ਸਾਡੇ ਘਰ 'ਚ ਕੁਛ ਨਹੀਂ ਹੈਗਾ। ਇੱਥੋਂ ਤੱਕ ਕਿ ਸਾਡੇ ਰਾਸ਼ਨ ਪਾਣੀ ਵੀ ਥੋੜ੍ਹਾ ਥੋੜ੍ਹਾ ਵਾ, ਅਸੀਂ ਮਸਾਂ ਹੀ ਗੁਜ਼ਾਰਾ ਕਰਨ ਦੇ ਆਪਣਾ। ਤੇ ਕੱਲ੍ਹ ਨੂੰ ਮੇਰਾ 15-16 ਨੂੰ ਵਿਆਹ ਵਾ, ਸਾਡੇ ਘਰੇ ਖਾਣ ਦੇ ਵੀ ਕੁਛ ਵੀ ਨਹੀਂ ਹੈਗਾ ਤੇ ਇਹ ਸਾਨੂੰ ਸਮਝ ਨਹੀਂ ਆਉਂਦੀ ਕਿ ਅਸੀਂ ਕੱਲ੍ਹ ਨੂੰ ਜਿਹੜੇ ਸਾਡੇ ਘਰੇ ਪ੍ਰਾਹੁਣੇ ਆਉਣਗੇ, ਉਹਨਾਂ ਨੂੰ ਅਸੀਂ ਕੀ ਖਵਾਵਾਂਗੇ। ਤਾਂ ਮੈਂ ਸਮਾਜ ਸੇਵਿਕਾਂ ਨੂੰ ਇਹੀ ਤਾਂ ਇਹ ਨਿਵੇਦਨ ਕਰਦੀ ਹਾਂ ਕਿ ਤੁਸੀਂ ਸਾਡੇ ਘਰੇ ਆਓ ਤਾਂ ਸਾਡਾ ਜਿੰਨਾ ਵੀ ਹੋ ਸਕਿਆ, ਜਿੰਨੀ ਵੀ ਅਸੀਂ ਜ਼ਿਆਦਾ ਦੀ ਮੰਗ ਨਹੀਂ ਕਰਦੇ, ਸਿਰਫ ਸਾਡਾ ਵਿਆਹ ਹੋ ਜੇ, ਭਾਵੇਂ ਥੋੜ੍ਹਾ ਹੀ ਹੋ ਜੇ। ਬਸ ਇਹ ਹੈ ਕਿ ਜਿਹੜੇ ਭੈਣ ਭਰਾ ਆਉਣ ਤੇ ਸਾਡੇ ਘਰ ਰੋਟੀ ਰੱਜ ਕੇ ਖਾ ਕੇ ਜਾਣ। ਮੈਂ ਹੋਰ ਕੁਛ ਨਹੀਂ ਚਾਹੁੰਦੀ। ਤਰਨ ਤਾਰਨ ਪੱਟੀ ਦੀ ਮੈਂ ਰਹਿਣ ਵਾਲੀ ਹਾਂ। ਫੌਜੀਆਂ ਦੀ ਛਾਉਣੀ ਦੇ ਲਾਗੇ ਮੇਰਾ ਘਰ ਹੈ ਤੇ ਮੋਬਾਈਲ ਨੰਬਰ ਹੈਗਾ ਵਾ 7097009592 141। ਇਹ ਮੋਬਾਈਲ ਨੰਬਰ ਮੇਰੀ ਮੰਮਾ ਦੇ ਕੋਲ ਹੀ ਰਹਿੰਦਾ ਵਾ। ਜਿਸ ਵੀ ਭੈਣ ਭਰਾ ਨੇ ਸਾਡੀ ਮਦਦ ਕਰਨੀ ਆ, ਇਸ ਨੰਬਰ 'ਤੇ ਸਾਨੂੰ ਕਾਲ ਕਰ ਸਕਦਾ ਵਾ। ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਨਾਂ ਜੀ ਮਾਤਾ ਤੁਹਾਡਾ?
ਸੁਖਵਿੰਦਰ ਕੌਰ ਮੇਰਾ ਨਾਂ।
ਕਿੱਥੋਂ ਰਹਿਣ ਵਾਲੇ ਹੋ?
ਘਰੋਂ ਤੋਂ ਰਹਿਣ ਵਾਲੇ ਅਸੀਂ।
ਅੱਛਾ ਜੀ, ਹੁਣ ਇਸ ਟਾਈਮ ਕਿੱਥੇ ਰਹਿ ਰਹੇ ਹੋ?
ਐ ਪੱਟੀ ਰਹਿੰਦੇ ਅਸੀਂ ਸੋਨੀ ਦੇ ਲਾਗੇ।
ਕੀ ਮਸਲਾ ਤੁਹਾਡੀ ਕੁੜੀ ਦਾ ਜਿਹੜਾ ਵਿਆਹ ਰੱਖਿਆ ਗਿਆ ਤੇ ਅੱਖਾਂ 'ਚ ਜਿਹੜਾ ਤੁਹਾਡੇ ਹੰਝੂ ਆ, ਕੀ ਮਸਲਾ?
ਮੇਰੇ ਘਰ 'ਚ ਬੰਦਾ ਨਹੀਂ ਕੋਈ ਵੀ ਹੈਗਾ, ਨਾ ਇਹਨਾਂ ਦਾ ਡੈਡੀ ਹੈਗਾ, ਨਾ ਇਹਦਾ ਭਰਾ ਹੀ ਹੈਗਾ ਵਾ। ਮੇਰਾ ਮਸਲਾ ਹੱਲ ਕਰੋ, ਮੇਰੀ ਧੀ ਬੂਹੇ ਉਠਾ ਦਿਓ। ਕਮਾਉਣ ਵਾਲਾ ਨਹੀਂ ਮੇਰੇ ਕੋਲ ਕੋਈ, ਮੈਨੂੰ ਬਹੁਤ ਹੈ ਰੱਬ ਤੇ ਆਸਰਾ ਜੋ ਤੁਹਾਡੇ ਤੇ।
ਕਦੋਂ ਦਾ ਵਿਆਹ, ਕਦੋਂ ਦਾ ਰੱਖਿਆ?
15 ਤਰੀਕ ਦਾ ਸ਼ਗਨ ਆ, 16 ਦੀ ਬਰਾਤ ਆ।
ਆਹ 15 15 ਫਰਵਰੀ ਨੂੰ।
ਹਾਂਜੀ।
ਤੇ 16 ਫਰਵਰੀ ਨੂੰ ਬਰਾਤ ਆ ਨਾ?
ਹਾਂਜੀ।
ਤੇ ਘਰ ਦੇ ਵਿੱਚ ਤੇ ਵੇਖਿਆ ਤੇ ਭਾਂਡੇ ਵੀ ਤੁਹਾਡੇ ਜਿਹੜੇ ਖਾਲੀ ਦਿਖਾਈ ਦਿੰਦੇ ਆ।
ਭਾਂਡੇ ਵੀ ਘਰੇ ਖੰਡ ਵੀ ਨਹੀਂ ਹੈਗੀ ਸਾਡੇ ਚਾਹ ਬਣਾਉਣ ਨੂੰ।
ਤੇ ਕਿਸੇ ਰਿਸ਼ਤੇਦਾਰ ਨੇ ਨਹੀਂ ਮਦਦ ਕੀਤੀ?
ਅਵੇ ਨਹੀਂ, ਕੋਈ ਨਹੀਂ ਜੀ ਆਇਆ ਸਾਡੇ ਕੋਲ।
ਤੁਹਾਡੀ ਪਤੀ ਦੀ ਮੌਤ ਹੋ ਗਈ ਹੈ ਤੇ ਤੁਹਾਡੇ ਜਿਹੜਾ ਮੁੰਡਾ ਸੀ?
ਉਹਦੀ ਮੌਤ ਹੋ ਗਈ ਆ।
ਅੱਛਾ ਜੀ।
ਕੱਲਾ ਕੱਲਾ ਪੁੱਤ ਸੀ, ਉਹ ਵੀ ਮੌਤ ਹੋ ਗਈ ਆ ਤੇ ਨੂੰਹ ਛੱਡ ਕੇ ਚਲੀ ਗਈ ਆ।
ਇਹ ਮੁੰਡਾ ਵਿਆਹ ਹੈ ਤੁਹਾਡਾ?
ਵਿਆਹਿਆ ਹੋ ਗਿਆ ਵਾ।
ਕਿੰਨੇ ਬੱਚੇ ਸੀ?
ਗੁੱਡੀ ਕੱਲੀ ਆ।
ਤੇ ਗੁੱਡੀ ਵੀ ਤੁਹਾਡੇ ਕੋਲ ਹੀ?
ਹਾਂ, ਮੇਰੇ ਕੋਲ ਹੀ ਆ ਗੁੱਡੀ ਵੀ, ਪੋਤਰੀ ਮੇਰੇ ਕੋਲ ਆ।
ਤੇ ਘਰ ਦਾ ਫਿਰ ਗੁਜ਼ਾਰਾ ਕਿਸ ਤਰ੍ਹਾਂ ਚੱਲਦਾ ਹੋਣਾ?
ਮੈਂ ਲੋਕਾਂ ਦੇ ਭਾਂਡਾ ਛੰਨਾ ਮਾਂਜ ਕੇ ਮਿਹਨਤ ਕਰਦੀ ਆ, ਫਿਰ ਖਾ ਲੈਂਦੀ ਰੋਟੀ।
ਹੂੰ।
ਲੀੜਾ ਕੱਪੜਾ ਸਾਨੂੰ ਲੋਕੀ ਦੇ ਦਿੰਦੇ ਮਾੜਾ ਚੰਗਾ, ਅਸੀਂ ਉਹ ਪਾ ਲੈਂਦੇ ਆ।
ਹੂੰ।
ਮੇਰੀ ਵੀ ਫਰਿਆਦ ਹੀ ਹੋਵੇ ਤੁਹਾਡੇ ਗਾੜੀ ਮੇਰੀ।
ਹੂੰ।
ਮੇਰੀ ਮਦਦ ਕਰੋ ਥੋੜੀ ਬਾਰੀ।
ਇਕੱਲਾ ਕੁੜੀ ਦਾ ਵਿਆਹ ਹੀ ਕੀਤਾ ਜਾਏ ਬਸ।
ਵਿਆਹ ਮੇਰੀ ਧੀ ਦਾ ਕਰ ਦਿਓ, ਇੰਨਾ ਹੀ ਬੜਾ ਮੈਨੂੰ। ਮੈਂ ਧੀ ਦਾ ਵਿਆਹ ਕਰ ਦਿਓ।
ਤੁਹਾਡਾ ਜੀ?
ਮੇਰਾ ਨਾਮ ਸੀਮਾ ਵਾ।
ਇਹ ਕਿੱਥੋਂ ਦੇ ਰਹਿਣ ਵਾਲੇ ਹੋ?
ਅਸੀਂ ਪਿੱਛੋਂ ਦੇ ਕੈਰੋਂ ਦੇ ਰਹਿਣ ਵਾਲੇ ਹਾਂ, ਪਰ ਹੁਣ ਅਸੀਂ ਪੱਟੀ ਰਹਿੰਦੇ ਹਾਂ, ਪੱਟੀ ਛਾਉਣੀ ਲਾਗੇ।
ਤੇ ਤੁਹਾਡਾ ਵਿਆਹ ਰੱਖਿਆ ਗਿਆ?
ਹਾਂਜੀ।
ਕਿੰਨੀ ਤਰੀਕ ਦਾ?
ਆੜੀ 15 ਤਰੀਕ ਦਾ, 15 ਨੂੰ ਸ਼ਗਨ ਹੈ ਤੇ 16 ਨੂੰ ਬਰਾਤ ਹੈ।
15 ਫਰਵਰੀ ਨੂੰ।
ਹਾਂਜੀ।
ਤੇ ਘਰ ਦੇ ਵਿੱਚ ਤਾਂ ਵੇਖਣ ਨੂੰ ਮਿਲਿਆ ਕਿ ਭਾਂਡੇ ਜਿਹੜੇ ਉਹ ਖਾਲੀ ਦਿਖਾਈ ਦਿੱਤੇ ਆ ਤੇ ਕੋਈ
ਹਾਂਜੀ।
ਕੀ ਕਹਿਣਾ ਚਾਹੋਗੇ ਹੁਣ?
ਕਹਿਣਾ ਇਹੀ ਚਾਹੁੰਦੀ ਹਾਂ ਕਿ ਘਰੇ ਕੋਈ ਨਹੀਂ ਹੈਗਾ ਕਮਾਉਣ ਵਾਲਾ, ਮੈਂ ਤੇ ਮੰਮੀ ਆ, ਦਿਹਾੜੀ ਧੱਪਾ ਕਰਦੇ ਫਿਰਦੇ ਹਾਂ ਤੇ ਆਪਣਾ ਗੁਜ਼ਾਰਾ ਕਰਨ ਦੇ ਹਾਂ। ਬ੍ਰਦਰ ਵੀ ਨਹੀਂ ਹੈਗਾ ਮੇਰਾ ਤੇ ਪਾਪਾ ਵੀ ਨਹੀਂ ਹੈਗੇ। ਮੈਂ ਤੁਹਾਨੂੰ ਇਹੀ ਕਹਿਣਾ ਚਾਹੁੰਦੀ ਹਾਂ ਕਿ ਮੇਰੀ ਮੰਮਾ ਦੀ ਵੱਧ ਤੋਂ ਵੱਧ ਮਦਦ ਕਰੋ ਤਾਂ ਕਿ ਸਾਡਾ ਜੋ ਮੰਮੀ ਨੇ ਵਿਆਹ ਰੱਖਿਆ ਹੋਇਆ ਵਾ ਉਹ ਵਧੀਆ ਤਰੀਕੇ ਨਾਲ ਹੋ ਜੇ।
ਤੇ ਵਿਆਹ ਤੇ ਤੁਸੀਂ ਰੱਖ ਬੈਠੇ ਹੋ, ਪਰ ਆੜੇ ਭਾਂਡੇ ਤੇ ਤੁਸੀਂ ਖਾਲੀ ਬਿਲਕੁਲ ਤੁਹਾਡੇ ਘਰ।
ਹਾਂਜੀ, ਇਸੇ ਕਰਕੇ ਤੁਹਾਡੀ ਹਾਂਜੀ।
ਕੋਈ ਵਿਆਹ ਵਾਲਾ ਮਾਹੌਲ ਨਹੀਂ ਹੈਗਾ ਘਰ ਦੇ ਵਿੱਚ। ਅੱਜ 10 ਦੇ 10 ਕੁ ਦਿਨ ਰਹਿ ਗਏ ਵਿਆਹ 'ਚ ਨਾ।
ਹਾਂਜੀ।
ਤੇ ਫਿਰ ਘਰ ਕੋਈ ਰਿਸ਼ਤੇਦਾਰ ਨੇ ਨਹੀਂ ਮਦਦ ਕੀਤੀ?
ਰਿਸ਼ਤੇਦਾਰ ਤੁਹਾਨੂੰ ਪਤਾ ਹੀ ਅੱਜ ਕੱਲ੍ਹ ਦੇ, ਕੌਣ ਕਿਸੇ ਦਾ ਬਾਂਹ ਫੜਦਾ ਵਾ? ਕੋਈ ਨਹੀਂ ਫੜਦਾ। ਗਰੀਬ ਬੰਦੇ ਦੀ ਖਾਸ ਕਰਕੇ ਕੋਈ ਵੀ ਨਹੀਂ ਫੜਦਾ ਬਾਂਹ।
ਜਿਸ ਤਰ੍ਹਾਂ ਵਿਆਹ ਤੁਸੀਂ ਰੱਖ ਲਿਆ ਤੇ ਪੈਸਾ ਤਾਂ ਤੁਹਾਡੇ ਕੋਲ ਨਹੀਂ ਹੈਗਾ ਕੋਈ, ਤੇ ਕਿਸ ਤਰ੍ਹਾਂ ਮਸਲਾ ਲਓਗੇ?
ਆਪੇ ਰੱਬ ਤੇ ਆਸਰੇ ਤੇ ਹੀ ਰੱਖ ਦਿੱਤਾ ਜੋ ਆਪੇ ਰੱਬ ਆਸਰੇ।
ਹੂੰ।
ਅਸੀਂ ਤਾਂ ਇਹੀ ਕਹਿੰਦੇ ਚਲੋ ਮਹਾਰਾਜ, ਚਲੋ ਕੋਈ ਨਾ ਕੋਈ ਤੇ ਆਊਗਾ ਹੀ ਸਾਡੀ ਸੇਵਾ ਕਰਨ ਵਾਸਤੇ, ਸਾਡੀ ਹੈਲਪ ਕਰਨ ਵਾਸਤੇ।
ਹੂੰ। ਮੰਨ ਲਓ ਕਿ ਜੇ ਕਿਸੇ ਨੇ ਤੁਹਾਡੀ ਸੇਵਾ ਮਦਦ ਕਰਨੀ ਹੋਵੇ ਤਾਂ ਤੁਹਾਡਾ ਕੋਈ ਫੋਨ ਨੰਬਰ?
ਸਾਡਾ ਫੋਨ ਨੰਬਰ ਮੰਮੀ ਦੇ ਕੋਲ ਹੀ ਰਹਿੰਦਾ ਬਸ, 70 ਫੋਨ ਨੰਬਰ ਹੈਗਾ 7009592141।
ਉਹ ਦਾਨੀ ਵੀਰਾਂ ਨੂੰ ਤੇ ਸਮਾਜਿਕ ਸੇਵਾਦਾਰਾਂ ਨੂੰ ਕੀ ਬੇਨਤੀ ਕਰੋਗੇ?
ਮੈਂ ਤਾਂ ਇਹੀ ਕਹਿੰਦੀ ਹਾਂ ਕਿ ਮੇਰੀ ਮੰਮੀ ਦੀ ਹੈਲਪ ਕਰੋ ਬਸ, ਤਾਂ ਕਿ ਸਾਡਾ ਜੋ ਘਰੇ ਆਉਣਗੇ ਉਹਨਾਂ ਤੋਂ ਵਧੀਆ ਸੇਵਾ ਪਾਣੀ ਹੋ ਜਾਵੇ, ਹੋਰ ਕੁਛ ਨਹੀਂ ਚਾਹੀਦਾ ਸਾਨੂੰ।